ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੰਬਲ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਸੱਜਣੋ। ਤੇ ਮੇਨ ਹਾਈਵੇ ਦੇ ਉੱਤੇ ਟੂਲ ਪਲਾਜ਼ਾ ਲੱਗਿਆ ਹੋਇਆ। ਜਦੋਂ ਆਪਾਂ ਨੌਸ਼ਹਿਰੇ ਤੋਂ ਅੰਮ੍ਰਿਤਸਰ ਨੂੰ ਜਾਂਦੇ ਆ ਤਾਂ ਤਕਰੀਬਨ ਹੀ ਜਿਹੜੇ ਭੈਣਾਂ ਭਰਾ ਲੰਘਦੇ ਆ ਤੇ ਟੂਲ ਪਲਾਜ਼ਾ, ਤੇ ਟੂਲ ਪਲਾਜ਼ੇ ਤੋਂ ਪਹਿਲਾਂ ਇੱਕ ਸੜਕ ਇਸ ਵੀਰ ਹਰਾਂ ਦੇ ਘਰ ਨੂੰ ਆਉਂਦੀ ਆ। ਬਾਕੀ ਸਾਰੀ ਜਿਹੜੀ ਡਿਟੇਲ ਹੋਈ, ਲੋਕੇਸ਼ਨ ਹੋਈ, ਉਹ ਵੀਰ ਤੋਂ ਵੀ ਪੁੱਛਾਂਗੇ। ਤੇ ਚੰਬਲ ਨਗਰ ਦੇ ਵਿੱਚ ਵੀਰ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਉਸ ਵਪਾਰ ਲਾਈਨ ਦੇ ਵਿੱਚ ਆਈਆਂ ਵੀਆਂ ਸੱਜਣੋ ਪੰਜ ਵਹਿੜਾਂ ਜਿਹੜੀਆਂ, ਇਹਨਾਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਨੀ ਆ। ਕਿੰਨੀਆਂ ਸੂਈਆਂ ਸਵਾਈਆਂ, ਕੀ ਲੇਖਾ ਜੋਖਾ, ਉਹ ਭਰਾ ਤੋਂ ਪੁੱਛਾਂਗੇ। ਕਿੰਨਾ ਇਹਨਾਂ ਕੋਲੇ ਦੁੱਧ ਵਾ, ਟਾਈਮ ਜ਼ਰੂਰ ਨੋਟ ਕਰ ਲਿਓ, ਤੁਹਾਨੂੰ ਮੈਂ ਮੋਬਾਈਲ ਤੇ ਹੀ ਚੈੱਕ ਕਰਾਉਂਗਾ, ਕਿਉਂਕਿ ਸਵੇਰ ਕਿੰਨੇ ਵਜੇ ਚਵਾਈ ਹੋਈ ਆ ਸੂਏ ਪਸ਼ੂ ਦਾ, ਉਸ ਹਿਸਾਬ ਨਾਲ ਗੈਸ ਲਾਇਓ, ਕਿਉਂਕਿ ਇਹਨਾਂ ਦੀ ਜਿਹੜੀ ਚਵਾਈ ਰੋਕੀ ਨਹੀਂ ਹੋਈ, ਇਹਨਾਂ ਦੀ ਚਵਾਈ ਜਿਹੜੀ ਸੱਜਣੋ ਸਵੇਰ ਹੋਈ ਵੀ ਆ। ਆਜੋ ਜਾਣਕਾਰੀ ਲਈਏ ਤੇ ਜਿਹੜਾ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜੇ ਰਹੋ ਐਂਡ ਤੱਕ। ਚੰਗੀਆਂ ਗਾਵਾਂ ਵਹਿੜਾਂ ਵੀਰ ਕੋਲੇ ਤੇ ਕਰਕੇ ਨਾ ਤਸੱਲੀ ਜ਼ਰੂਰ ਖਰੀਦਦਾਰੀ ਕਰਿਓ ਜਿਹੜਾ ਪਸ਼ੂ ਵੀ ਤੁਹਾਡੇ ਦਿਲ ਲੱਗ ਗਿਆ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਤੁਸੀਂ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਭਰਾ।
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ ਮਾਲਕ।
ਨਾਂ ਮੇਰੇ ਵੀਰ ਦਾ ਕੀ ਆ?
ਜੱਸ ਹੈ ਜੀ, ਪਿੰਡ ਚੰਬਲ।
ਜੱਸ ਨਾਂ ਤੇ ਪਿੰਡ ਚੰਬਲ।
ਹਾਂਜੀ।
ਤੇ ਜਿਵੇਂ ਆਪਾਂ ਐਡਰੈਸ ਦੱਸਦੇ ਆ ਤੇ ਟੂਲ ਪਲਾਜ਼ਾ ਹਨਾ, ਮੇਨ ਨਿਸ਼ਾਨੀ ਵੱਡੀ।
ਹਾਂਜੀ, ਟੂਲ
ਵੀ ਉੱਥੇ ਟੂਲ ਪਲਾਜ਼ੇ ਤੇ ਆ ਕੇ ਜਿਹੜੀ ਮਰਜ਼ੀ ਸਾਈਡ ਤੋਂ ਆਉਂਦਾ ਬੰਦਾ ਤੇ ਆਪਾਂ ਨੂੰ ਫੋਨ ਲਾ ਲੇ।
ਗੇਟ ਬਣਿਆ ਉੱਥੇ ਜੀ।
ਗੇਟ ਬਣਿਆ ਹਾਈਵੇ ਦੇ ਉੱਤੇ ਹਨਾ?
ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ?
ਨੰਬਰ ਹੈਗਾ 99151 37248।
ਇੱਕ ਵਾਰੀ ਹੋਰ ਰਿਪੀਟ ਕਰੀਏ।
99151 37248।
ਤੇ ਜੱਸ ਵੀਰੇ, ਆਪਣਾ ਵਪਾਰ ਦਾ ਕੰਮ ਆ ਨਾ?
ਹਾਂਜੀ, ਵਪਾਰ ਦਾ ਹੀ ਹੈ ਜੀ।
ਤੇ ਮੱਝਾਂ ਵੀ ਲੈ ਲੈਂਦੇ ਤੇ ਗਾਵਾਂ ਵੀ?
ਹਾਂਜੀ, ਮੱਝਾਂ ਵੀ।
ਵੀ ਆਪਣਾ ਮੇਲ ਜਿਵੇਂ ਪਹਿਲੀ ਵਾਰੀ ਹੋਇਆ ਹਜੇ ਹਨਾ?
ਹਾਂਜੀ, ਮੱਝਾਂ ਵੀ ਆਉਂਦੀਆਂ, ਗਾਵਾਂ ਵੀ ਆਉਂਦੀਆਂ।
ਗਾਵਾਂ ਵੀ ਆਉਂਦੀਆਂ।
ਹਾਂਜੀ।
ਠੀਕ ਆ। ਤੇ ਜੇ ਸ਼ੁਰੂ ਕਰੀਏ ਤਾਂ ਵੀਰੇ ਆਹ ਜਿਹੜੀ ਵਹਿੜ ਆਪਣੀ ਆ।
ਇਹ ਦੂਜੇ ਸੂਏ ਸੰਧੂ ਸਾਹਿਬ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਓਕੇ ਜੱਸ, ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਵੀਰੇ?
ਇਹਨੂੰ 10 ਦਿਨ ਹੋ ਗਏ ਸੰਧੂ ਸਾਹਿਬ।
ਓਕੇ, 10 ਦਿਨਾਂ ਦੀ ਸੂਈ ਆ।
ਹਾਂਜੀ, ਤੇ 15 ਤੋਂ 16 ਤੇ ਚੱਲਣ ਡਈ।
15 ਤੋਂ 16।
ਹਾਂਜੀ।
ਤੇ ਠੀਕ ਆ, ਕੋਈ ਨਹੀਂ।
ਕੈਮਰੇ ਤੋਂ ਡਰਦੀ ਆ। ਉਦਾਂ ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਜਿੱਦਾਂ ਮਰਜ਼ੀ, ਇਹਨੇ ਕੁਝ ਨਹੀਂ ਆਖਣਾ।
ਠੀਕ ਹੈ। ਇੱਕ ਜੱਸ ਥੋੜਾ ਜਿਹਾ ਟਾਈਮ ਜ਼ਰੂਰ ਵਿਖਾ ਆਪਣੇ ਭੈਣਾਂ ਭਰਾਵਾਂ ਨੂੰ, ਕਿਉਂਕਿ ਉਸ ਹਿਸਾਬ ਨਾਲ।
12 ਵੱਜ ਕੇ 10 ਮਿੰਟ ਹੋਏ।
ਹਾਂ, ਆ ਸੱਜਣੋ, ਇਹ ਤਰੀਕ ਵੀ ਨੋਟ ਕਰ ਲਓ, 15 ਤੇ 12 ਵੱਜ ਕੇ 10 ਮਿੰਟ ਦਾ ਸਮਾਂ।
ਹਾਂਜੀ।
ਤੇ ਇਸ ਹਿਸਾਬ ਨਾਲ ਗੈਸ ਲਾਇਓ, ਤੇ ਸਵੇਰ ਕਿੰਨੇ ਕੁ ਵਜੇ ਚਵਾਈ ਆ?
7 ਵਜੇ ਦੀ ਚਵਾਈ ਆ ਸੰਧੂ ਸਾਹਿਬ।
7 ਵਜੇ ਦੀ।
ਹਾਂਜੀ, 5 ਘੰਟੇ ਐ ਪੂਰੀਆਂ ਬਣ ਜਾਂਦੀਆਂ ਸੰਧੂ ਸਾਹਿਬ।
ਹਜੇ 5 ਘੰਟੇ ਹੀ ਹੋਏ ਆ, ਹਨਾ? ਸ਼ਾਮ ਨੂੰ ਤਾਂ ਪੂਰੀਆਂ ਬਣ ਜਾਣੀਆਂ ਸੀ, ਹਨਾ?
ਹਾਂਜੀ ਹਾਂਜੀ।
ਤੇ ਆਹ ਗਾਂ ਥੱਲੇ ਕਿੰਨਾ ਦੁੱਧ ਦੱਸਤਾ ਆਪਾਂ?
ਇਹ 15 ਤੋਂ 16 ਕਿਲੋ ਹੈ ਜੀ।
15 ਤੋਂ 16।
ਹਾਂਜੀ।
ਬੱਚਾ ਇਹਦੇ ਕੋਲੇ ਵੱਛਾ ਕਿ ਵੱਛੀ?
ਬੱਚਾ ਨਹੀਂ, ਵੱਛਾ, 10 ਦਿਨ ਹੋ ਗਏ ਸੂਈ।
ਇਹ 10 ਦਿਨਾਂ ਦੀ ਸੂਈ, ਮਗਰ ਵੱਛਾ।
ਹਾਂਜੀ।
ਚੋਣ ਚਾਣ ਬੜਾ ਚੰਗਾ ਹੋਊ, ਹਨਾ?
ਹਾਂਜੀ, ਥਣ ਬੜਾ ਵਧੀਆ ਜੀ ਸੰਧੂ ਸਾਹਿਬ।
ਬੜੀ ਪਾਵਰ ਵਾਲਾ ਥਣ ਲੱਗਾ ਸੱਜਣੋ।
ਹਾਂਜੀ।
ਵੇਖੋ, ਬਾਕੀ ਨਾ ਥੋੜੀ ਜਿਹੀ ਵੀਰ ਨੇ ਜਿਵੇਂ ਤੁਹਾਨੂੰ ਦੱਸਿਆ ਕੈਮਰੇ ਤੋਂ ਡਰਦੀ ਆ, ਤੇ ਬਾਕੀ ਸੀਲ ਸਾਊ ਆ।
ਹਾਂ, ਮੱਝਾਂ ਵਰਗਾ, ਪੰਜ ਫੈਂਟ ਦਾ ਜੀ।
ਤੇ ਦੁੱਧ ਵੀ ਬਈ ਮਈਆਂ ਵਰਗਾ ਹੋਊ, ਹਨਾ? ਫੈਂਟ ਬੜੀ ਚੰਗੀ ਹੋਊਗੀ।
ਹਾਂਜੀ, ਫੈਂਟ ਦਾ, ਪੰਜ ਫੈਂਟ ਦਾ।
ਤੇ ਬੜੇ ਕੰਮ ਦੀ ਗਾਂ ਸੱਜਣੋ।
ਇਹ
ਜੇ ਸਰਦੀ ਦੀ ਗੱਲ ਕਰੀਏ ਤਾਂ ਤਾਂ ਵੀ ਤੋਹਫਾ, ਤੇ ਜੇ ਗਰਮੀ ਦੀ ਗੱਲ ਕਰੀਏ ਤਾਂ ਉਦੋਂ ਵੀ ਜ਼ਿਆਦਾ ਵੱਡਾ ਤੋਹਫਾ। ਤੇ ਮੱਝ ਦਾ ਮੁਕਾਬਲਾ ਕਰੂਗੀ, ਮੱਝ ਦਾ ਇਸ ਕਰਕੇ ਮੁਕਾਬਲਾ ਕਰੂਗੀ ਕਿਉਂਕਿ ਜੇ ਇੰਨੇ ਦੁੱਧ ਵਾਲੀ ਮੱਝ ਲਈਏ ਤਾਂ ਰੁਪਈਆ 1.5 ਲੱਖ ਲੱਗ ਜਾਣਾ ਸੱਜਣੋ।
ਮੱਝ ਦਾ, ਮੱਝ ਦਾ ਲੱਗ ਜਾਂਦਾ, ਲੱਗ ਜਾਂਦਾ ਇਹ ਸੰਧੂ ਸਾਹਿਬ।
ਜੇ 16 ਕਿਲੋ ਦੁੱਧ ਵਾਲੀ ਆਪਾਂ 15 ਵਾਲੀ ਮੈਂਹ ਭਾਲਦੇ ਆ ਨਾ, ਤਾਂ ਇਹ ਹੁਣ ਆਪਾਂ ਨੂੰ ਵੀਰ ਕਿੰਨੇ ਚ ਦਿੰਦਾ, ਇਹਦੀ ਤੋਰ ਚੈੱਕ ਕਰੀਏ, ਉਦੋਂ ਬਾਅਦ ਆਪਾਂ ਰੇਟ ਵੀ ਕਨਫਰਮ ਕਰਦੇ ਆ।
ਹਾਂਜੀ।
ਕਿੱਧਰ ਨੂੰ ਤੋਰਨੀ ਜੱਸ?
ਐਂ ਤੋਰਨੀ ਸੰਧੂ ਸਾਹਿਬ।
ਇੱਧਰ ਤੋਰ ਗਈ, ਚੱਲ ਲਿਆ।
ਹਾਂਜੀ ਹਾਂਜੀ।
ਸੱਜਣੋ, ਦੂਜਾ ਸੂਆ, ਬੜੀ ਸ਼ਾਨਦਾਰ ਵਹਿੜ ਸੂਈ ਵੀ ਆ, ਮਗਰ ਵੱਛਾ। ਤੁਰਦੀ ਦਾ ਗੈਸ ਲੇਵੇ ਭਾਂਡੇ ਦਾ ਲਾਓ, ਤੇ ਸ਼ਾਮ ਨੂੰ ਬੜੀ ਚੰਗੀ ਵੀਰ ਕਹਿੰਦਾ ਬਣ ਜਾਂਦੀ ਆ। ਤੇ 7 ਵਜੇ ਦੀ ਚਵਾਈ ਹੋਈ ਆ, ਵੇਖੋ। ਤੇ ਚੰਬਲ ਨਗਰ ਦੇ ਵਿੱਚ, ਹਾਂਜੀ,
ਮਤਲਬ 6:30 ਲੱਗ ਪੈਂਦਾ, 7 ਵੱਜ ਹੀ ਜਾਂਦੇ ਸੰਧੂ ਸਾਹਿਬ।
ਵਾਜਾਂ ਦੇ ਨਹੀਂ ਉੱਠਿਆ ਜਾਂਦਾ ਵੀਰੇ, ਕੋਈ ਸ਼ੱਕ ਨਹੀਂਗਾ ਭਰਾਵਾ। ਤੜਕੇ ਠੰਡ ਹੁੰਦੀ ਹੈ ਤੇ ਕਹੀਦਾ ਚੱਲ ਝੱਟ ਹੋਰ ਨਿੱਘੀ ਕਰ ਲਾ ਰਜਾਈ, ਹਨਾ?
ਹਾਂਜੀ ਹਾਂਜੀ।
ਬਾਕੀ ਲੇਵਾ ਭਾਂਡਾ ਤੇ ਥਣ ਲੇਵਾ ਤੁਹਾਨੂੰ ਮੈਂ ਨੇੜ ਤੋਂ ਵਿਖਾਇਆ। ਤੇ ਬਾਕੀ ਸੱਜਣੋ, ਵਜਨ ਵਜੂਦ ਵਾਲੀ ਤੇ ਪਲੀ ਸੰਭੀ ਨਗਰ ਵਹਿੜ ਆ, ਕੋਈ ਐ ਨਹੀਂ ਵੀ ਲੱਸੀ ਫਿੱਕੀ ਆ, ਜਾਨਦਾਰ ਆ, ਵਧੀਆ ਦੁੱਧ ਪਾਊਗੀ, ਸਾਫ ਸੁਥਰੀ ਪੂਰੀ। ਤੇ ਵੀਰੇ ਥਣਾਂ ਥੁਣਾ ਲਿਓ ਐਨ ਓਕੇ ਨਾ ਜੱਸ, ਵੀ ਜੇ ਕੋਈ ਭੈਣ ਭਰਾ ਚੋਣ ਆ ਜੇ ਤੇ ਹਨਾ, ਹਾਂ ਵੀ ਅਗਲਾ ਨਹੀਂ, ਕੋਈ ਗੱਲ ਨਹੀਂ, ਕੋਈ ਫਿਰ ਪਸਮਿਆ ਜਾਂ ਪਸ਼ੂ ਸਾਰਾ ਦਿਨ, ਹਨਾ?
18 ਓਕੇ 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 ਸੰਧੂ ਸਾਹਿਬ। ਮੈਂ ਨਾ ਕੋਈ ਗੱਲ ਨਹੀਂ ਸੰਧੂ ਸਾਹਿਬ। ਹਾਂ, ਜੇ ਆਂਦੇ ਜੇ ਬੱਚਾ ਲਾ ਕੇ ਧਾਰਾਂ ਮਾਰ ਕੇ ਵਿਖਾ ਦੇ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਜੱਸ ਕੀ ਰਹੂਗਾ?
ਰੇਟ ਜਾਇਜ਼ ਹੀ ਹੈ ਸੰਧੂ ਸਾਹਿਬ ਆਪਾਂ ਕਰਨਾ।
ਠੀਕ ਆ, ਕਿੰਨੇ ਦੀ ਦੇ ਦੇਣੀ ਮੇਰਾ ਭਰਾ?
ਮੁੱਲ ਭਾਵੇਂ 70 65 ਕਰ ਲਈਏ, 60,000 ਦੀ ਵੈੜ ਦੇ ਦਾਂਗੇ।
ਹਾਂ, ਮੁੱਲ ਜੋ ਮਰਜ਼ੀ ਕਰੀਏ ਤੇ 60,000 ਦੀ, ਉਹਦੇ ਚੋਂ ਛੋੜ ਛੱਪਾ ਪਿਆਰ ਮੁਹੱਬਤ ਕਰ ਦਿਆਂਗੇ ਨਾ।
ਹਾਂਜੀ, 60 ਦੀ ਦੇ ਦਾਂਗੇ। ਛੋਟ ਛੱਪਾ ਕਰਦਾ ਕਰਦਾ, ਨਾਲੇ ਬੋਦੀ ਵਾਲੀ ਵੈੜ ਹੈ ਜੀ ਵੇਖੋ।
ਹਾਂ, ਨਹੀਂ ਕੁਆਲਿਟੀ ਪੂਰੀ ਆ।
ਹਾਂਜੀ
ਤੇ ਦੁੱਧ ਮੇਰਾ ਮੰਨਣਾ ਵੀ ਬਾਹਲਾ ਨਹੀਂ ਤਾਂ 18 19 18 19 20 20 ਦੇ ਆਸੇ-ਪਾਸੇ ਦੇਈ ਜਾਣਾ ਇਹਨੇ।
ਹਾਂਜੀ ਹਾਂਜੀ। ਇਹਨਾਂ ਵਿੱਚ ਵਾਜੂਗੀ ਸੇਵਾ ਕਰਨੀ ਆ।
ਹਾਂ, ਤੇ ਬਾਕੀ ਤੁਹਾਡੇ ਕੋਲੇ ਪਸ਼ੂ ਫਿਰ ਜ਼ਿਆਦੇ ਹੁੰਦੇ ਤੇ ਉਸ ਹਿਸਾਬ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਹੁੰਦੀ ਨਹੀਂ ਜਿੰਨੀ ਚਾਹੀਦੀ ਆ।
ਉਹਨਾਂ ਵਾਲੀ ਸਾਂਭ ਹੁੰਦੀ ਨਹੀਂ ਜਿੰਨੀ ਚਾਹੀਦੀ ਬਸ। ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਇਹ ਵੀ ਜਰਸੀ ਹੈ ਜੀ, ਦੂਜਾ ਸੂਆ ਸੂਈ।
ਦੂਜਾ ਸੂਆ ਸੂਈ ਆ, ਜਰਸੀ, ਹਨਾ?
ਹਾਂਜੀ, ਜਰਸੀ।
ਠੀਕ ਆ।
ਛੋਟੇ ਕੱਦ 'ਚ ਹੈ ਤੇ ਇਹ ਮਤਲਬ ਸੀਲ ਠੰਡੀ ਇਹ ਵੀ ਬੜੀ।
ਹਾਂ, ਠੀਕ ਆ।
ਹਾਂ, ਇਹਨੂੰ ਨਹੀਂ।
ਤੇ ਹੈ ਪਿਓਰ ਜਾਤ, ਹਨਾ?
ਹਾਂਜੀ, ਪਿਓਰ ਪਿਓਰ।
ਨਿੱਕਾ ਨਿੱਕਾ ਕੰਨ ਤੇ ਬੂਥੀ, ਹਨਾ?
ਹਾਂਜੀ, ਬੂਥੀ ਵੇਖੋ ਕਿਤੇ।
ਸੂਆ ਦੂਜਾ ਸੂਈ ਆ।
ਦੂਜਾ ਦੂਜਾ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਤੇ ਜੱਸ ਕਿੰਨਾ ਦੁੱਧ ਆ?
ਇਹਨੂੰ ਵੀ 10 ਦਿਨ ਹੋ ਗਏ ਤੇ 10 ਹੀ ਕਿਲੋ ਦੁੱਧ ਹੈ।
10 ਦਿਨਾਂ ਦੀ ਸੂਈ ਆ ਤੇ 10 ਕਿਲੋ ਦੁੱਧ ਆ।
ਹਾਂਜੀ।
ਇਹਦੇ ਵੱਛਾ ਕਿ ਵੱਛੀ?
ਨਹੀਂ, ਵੱਛਾ ਜੀ।
ਇਹਦੇ ਮਗਰ ਵੀ ਵੱਛਾ।
ਹਾਂਜੀ।
ਇਹਦੀ ਵੀ ਤੋਰ ਕਰਾ ਚੈੱਕ ਫਿਰ, ਕੱਢੀ ਮੇਰਾ ਭਰਾ। ਸੱਜਣੋ, ਦੂਜਾ ਸੂਆ ਸੂਈ, ਪਿਓਰ ਜਰਸੀ ਵੈੜ, 10 ਕੁ ਦਿਨਾਂ ਦੀ ਸੂਈ ਤੇ 10 ਕਿਲੋ ਜਿਹੜਾ ਇਹਦੇ ਕੋਲੇ ਦੁੱਧ ਆ ਸੱਜਣੋ।
ਕਰ ਲਓ ਚੈੱਕ, ਘੁਮਾ ਲਓ ਸ਼ਾਹ ਜੀ। ਤੇ ਚੋਣ ਚਾਣ ਵਧੀਆ ਨਾ ਜੱਸ ਵੀਰੇ?
ਇੱਕ ਨੰਬਰ ਹੀ ਹੈ ਚੋਣ ਦੀ, ਚੋਣ ਨਹੀਂ ਮਾੜਾ ਕੋਈ ਕੋ।
ਵੀ ਜੇ ਕੋਈ ਦੂਰੋਂ ਨੇੜਿਓਂ ਭੈਣ ਭਰਾ ਆਉਂਦਾ ਤਾਂ ਵੀ ਥਣਾ ਥੁਣਾ ਲਈਓ ਸਾਫ਼ ਆ, ਹਨਾ?
ਹਾਂਜੀ, ਮੈਂ ਨਾ ਐ ਕੋਈ ਭੂਰ ਛੱਟਾ ਨਹੀਂ ਹੈਗਾ।
Okay okay okay.
ਹਾਂਜੀ,
ਤੇ ਜਰਸੀ ਵਹਿੜ ਆ ਸੱਜਣੋ, ਜਾਤ ਕੁਆਲਿਟੀ ਚੰਗੀ ਆ। ਤੇ ਕਿੰਨਾ ਦੁੱਧ ਭਰੀ ਜਾਊਗੀ ਫਿਰ?
12-13 ਕਿਲੋ ਭਾਰੀ ਹੋਊਗੀ, 12-13 ਕਿਲੋ ਭਾਰੀ ਹੋਊਗੀ।
ਹੈ? ਹਾਂ, ਐਵੇਂ 15 16 ਕਹੀ ਜਾਈਏ ਹਨਾ, 12 13 ਕਿਲੋ ਆਪਦੇ ਵਜੂਦ ਦੇ ਹਿਸਾਬ ਨਾਲ ਦੇਈ ਜਾਊ।
ਨਹੀਂ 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 ਨਹੀਂ। ਹਾਂਜੀ, ਜਿੱਡਾ ਕੱਦ ਵਜਨ ਹੈ।
ਹਾਂ, ਦੁੱਧ ਤਾਂ ਉਨਾ ਹੀ ਦੇਣਾ ਹਨਾ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
ਮੁੱਲ 45 ਕਰਦੇ, 40 ਦੀ ਦੇ ਦਾਂਗੇ।
ਮੁੱਲ 45,000 ਤੇ 40 ਦੀ ਦੇ ਦਿਆਂਗੇ, ਤੇ ਉਹਦੇ ਚੋਂ ਵੀ ਪਿਆਰ ਮੁਹੱਬਤ ਹਨਾ ਕਰ ਦਿਆਂਗੇ।
ਹਾਂਜੀ, 40 ਦੀ। ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ, ਜ਼ਿਆਦਾ ਜ਼ਿਆਦਾ ਨਹੀਂ।
ਠੀਕ ਆ। ਤੇ ਆਹ ਗਊ ਦਾ ਕੀ ਹਿਸਾਬ ਕਿਤਾਬ ਆ?
ਇਹਨੂੰ ਸੂਈ ਨੂੰ ਅੱਜ ਚੌਥੇ ਪੰਜਵਾਂ ਦਿਨ ਚ ਵੱਛੀ ਮਗਰ ਜੁਦੇ ਆਓ।
ਇਹ 5 ਦਿਨਾਂ ਦੀ ਸੂਈ, ਇਹਦੇ ਮਗਰ ਵੱਛੀ।
ਹਾਂਜੀ, ਇਹ ਤਾਂ ਕੱਚਾ ਬੋਲਾ ਹੀ ਹੋਊ, 12 ਹੋ ਜੇ, 13 ਹੋ ਜੇ, 12 ਹੋ ਜੇ, 13।
ਅੱਛਾ, ਹਜੇ ਕੱਚੇ ਬੋਲੇ ਤੇ ਹੀ ਆ।
ਹਾਂਜੀ,
ਠੀਕ ਆ। ਸੂਆ ਕਿਹੜਾ ਸੂਈ ਆ?
ਦੂਜਾ ਜੀ।
ਇਹਨੂੰ ਵੀ ਤੋਰ ਕਰਾ ਚ।
ਫੜੋ।
ਤੇ ਕੱਦ ਕਾਠ ਪੂਰਾ ਵੱਡਾ ਸੱਜਣੋ, ਜਾਤ ਕੁਆਲਿਟੀ ਫੁੱਲ ਆ।
ਪੂਰਾ ਪੂਰਾ। ਅਜੇ ਤਾਂ ਸੂ ਸਵਾ ਚ ਆਈ ਸਾਨੂੰ।
ਹਾਂ, ਕੇਰਾ ਹਜੇ ਵੀਰ ਕਹਿੰਦਾ ਵੀ ਇਹ ਸੂ ਚ ਆਈ ਆ, ਤਹਿ ਮਾਰੀ ਵੀ ਆ। ਵੱਛੀ ਨੂੰ ਜਨਮ ਦਿੱਤਾ ਇਹਨੇ, ਪਾਣੀ ਪੀਊਗੀ ਮੈਨੂੰ ਲੱਗਦਾ, ਪੀ ਲੈਣ ਦੇ ਕੋਈ ਗੱਲ ਨੀ। ਤੇ ਹੁਣ ਇਹਦੇ ਕੋਲੇ 11 12 ਕਿਲੋ ਬੋਲਾ।
ਹਾਂਜੀ, 12 ਕਿਲੋ ਜੇ, 11 ਜੇ, 12 ਜੇ ਇਹਨਾਂ ਤੋਂ।
ਓਕੇ ਓਕੇ ਓਕੇ। ਤੇ ਚੋਣ ਚਾਂ ਦੀ ਇਹ ਵੀ ਖਰੀ।
ਇੱਕ ਨੰਬਰ। ਹਾਂਜੀ,
ਠੀਕ ਆ। ਸੱਜਣੋ ਤੋਰ ਚੈੱਕ ਕਰ ਲਓ, ਪਾਣੀ ਤੇ ਚਲੀ ਗਈ ਸੀ, ਗਾਂ ਨੂੰ ਲੇਵਾ ਚੰਗਾ। ਤੇ ਹਜੇ ਬਿਲਕੁਲ ਸੂਏ 'ਚ ਵੀਰ ਨੇ ਤੁਹਾਨੂੰ ਦੱਸਿਆ ਵੀ ਆਈ ਆ, ਮਗਰ ਵੱਛੀ ਆ ਤੇ 5-4 ਦਿਨ ਦੀ ਸੂਈ ਆ ਤੇ 11 12 ਕਿਲੋ ਬੌਲੇ ਤੋਂ ਸਟਾਰਟ ਹੋਈ ਆ। ਤੇ ਇਹਨੇ ਮਗਰਲੇ ਸੂਏ ਦਾ ਜੱਸ ਕਿੰਨਾ ਕੁ ਦੁੱਧ ਪਾਇਆ?
ਉਹ ਤੇ ਸੰਧੂ ਸਾਹਿਬਾਂ ਦੇ 20 ਵੀ ਚੋਇਆ, 18 ਵੀ ਚੋਇਆ।
18 ਤੋਂ 20 ਕਿਲੋ ਦੁੱਧ ਦੇਈ ਗਈ ਹੈ।
ਹਾਂਜੀ ਹਾਂ ਹਾਂਜੀ।
ਓਕੇ, ਦਿੱਤਾ ਵੀ ਹੋਊਗਾ, ਕੱਦ ਕਾਠ ਵਾਲੀ ਆ ਹਨਾ।
ਹਾਂ, ਕੱਦ ਕਾਠ ਬੜਾ ਸੰਧੂ ਸਾਹਿਬ।
ਤੇ ਥਣ ਕਾਲਾ ਲੱਗਾ ਸੱਜਣੋ ਮੱਝ ਵਾਲਾ।
ਹਾਂ, ਆਹ ਵੱਛੀ ਜੋ।
ਇਹਦੀ ਆਹ ਵੱਛੀ ਆ, ਵੱਛੀ ਬੜੀ ਸੋਹਣੀ ਆ ਹਨਾ, ਬੜੀ ਪਿਆਰੀ ਵੱਛੀ ਨੂੰ ਜਨਮ ਦਿੱਤਾ ਸੱਜਣੋ।
ਹਾਂਜੀ ਹਾਂਜੀ, ਪੂਰੀ ਬਰੀਡ ਵਾਲੀ ਹੈ ਜੀ।
ਠੀਕ ਆ, ਓਕੇ। ਤੇ ਜੱਸ ਇਹਦਾ ਰੇਟ ਕੀ ਰੱਖਾਂਗੇ ਵੀਰੇ?
ਇਹਦਾ ਰੇਟ ਸੰਧੂ ਸਾਹਿਬ ਮੰਗਾਂ ਨੂੰ ਭਾਵੇਂ 70 ਹੀ ਕਰ ਦਈਏ, 65 ਦੀ ਦੇ ਦਈਏ।
ਓਕੇ, ਕੋਈ ਕਰ ਦਈਏ ਛੋੜ ਛੱਪਾ ਪਿਆਰ ਮੁਹੱਬਤ?
ਕੋਈ ਨਹੀਂ, 3000 ਰੁਪਇਆ ਛੋਟ ਕਰ, 62,000 ਦੀ ਦੇ ਦਾਂਗੇ ਜੀ।
62,000 ਦੀ ਦੇ ਦਿਆਂਗੇ, 60 ਤੇ 2 ਦੀ।
ਹਾਂਜੀ ਹਾਂਜੀ, ਥਣ ਤੁਹਾਨੂੰ ਬੜਾ ਵਧੀਆ ਮੁੱਠੀ ਵਾਲਾ ਥਣ ਹੈ।
ਤੇ ਬਾਕੀ ਜਾਤ ਵਾਲੀ ਆ ਹਨਾ, ਜੇ ਬੰਦਾ ਸਾਂਭਣ ਵਾਲਾ ਹੋਇਆ ਤੇ ਦੁੱਧ ਤਾਂ
ਹਾਂ, ਜਾਤ ਵਾਲੀ, ਕੱਦ ਕਾਠ ਵੇਖੋ ਵੱਡਾ। ਹਾਂਜੀ, ਅਜੇ ਤੇ ਆ ਸ਼ਾਮਾਂ ਨੂੰ ਆ ਜਿਹੜੇ ਵੱਟ ਵੁੱਟ ਤੇ ਐ ਫਸ ਜਾਂਦੀਆਂ ਪੂਰੀਆਂ।
ਠੀਕ ਆ।
ਹਾਂ
ਆਹੋ, ਇਹਨੇ ਕਰਮ ਵਾਲੀ ਨੇ ਖਾ ਪੀ ਕੇ ਹਜੇ ਬਣਨਾ ਵੈੜ ਨੇ।
ਹਾਂਜੀ,
ਠੀਕ ਆ, ਓਕੇ। ਤੇ ਇਹਦਾ ਗਾਂ ਦਾ
ਇਹਦਾ ਵੀ ਦੂਜਾ ਸੂਆ ਸੰਧੂ ਸਾਹਿਬ, ਦੂਜਾ ਲਾ ਲੈ ਕੋਈ ਤੀਜਾ ਲਾ ਲੈ।
ਦੂਜਾ ਸੂਆ, ਤੇ ਥਣ ਬੜਾ ਲੱਗਾ ਹਨਾ ਇਹਨੂੰ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰ ਲੱਗੇ ਗੁੱਠਾਂ ਤੇ ਹੈ।
ਹਾਂ, ਇੱਧਰ ਥਣ ਵੇਖੋ ਇਹਦਾ, ਆ ਇੱਧਰ ਨਾੜਾਂ ਵੇਖੋ ਚੱਡੇ,
ਨਹੀਂ ਵਾਕਿਆ ਹੀ ਹਨਾ, ਗੁਲਾਬੀ ਥਣ ਆ ਗਿਆ।
ਗੁਲਾਬੀ ਥਣ।
ਇਹ ਕਿੰਨੇ ਟਾਈਮ ਦੀ ਸੂਈ ਜੱਸ ਤੇ ਕਿੰਨਾ ਦੁੱਧ ਆ ਵੀਰੇ?
ਇਹਨੂੰ ਆਹ ਨਾੜੂ ਨਾਲ ਜੋ।
ਠੀਕ ਆ।
ਉਧਰ ਵੇਖ ਲਓ, ਵੱਛਾ ਜੋ ਇਹਦੇ ਮਗਰ। ਹਾਂ ਹਾਂ, ਨਾੜੂ ਨਾਲ ਜੋ।
ਇਹਦੇ ਮਗਰ ਆ ਵੱਛਾ। ਠੀਕ ਆ।
ਹਾਂ।
ਤੇ ਬਾਕੀ ਸਾਰੇ ਬੱਚਿਆਂ ਨੂੰ ਝਾਤ ਮਾਰ ਲਓ।
ਹਾਂਜੀ, ਇਹ ਉਹ ਜਰਸੀ ਦਾ ਜੋ ਪਰਲਾ।
ਉਹ ਵੀ ਹਨਾ ਜਰਸੀ ਦਾ ਵੱਛੀ ਹੁੰਦੀ ਬੜੀ ਯਾਰ ਨਿਆਰੀ ਸੀ, ਦੋ ਬਣ ਜਾਣੀਆਂ ਸੀ ਹਨਾ।
ਹਾਂ ਹਾਂਜੀ, ਤੇ ਹਾਂ, ਆਹ ਪਰਲੀ ਦਾ ਜੋ ਕਰਾਸ ਲਾ।
ਠੀਕ ਆ, ਜਿਹੜੀ ਇੱਕ ਨੰਬਰ।
ਹਾਂਜੀ, ਇੱਕ ਨੰਬਰ ਵਾਲੀ।
ਓਕੇ, ਤੇ ਉਹ ਵੱਛੀ ਇਹਦੀ ਆ ਗਈ ਜਿਹੜੀ ਤਿੰਨ ਤੇ ਵਿਖਾਤੀ।
ਹਾਂਜੀ,
ਤੇ ਇਹ ਦੂਜਾ ਸੂਆ ਤਾਜੀ ਸੂਈ, ਤੇ ਹੁਣ ਇਹਦੇ ਕੋਲੇ ਕਿੰਨਾ ਕੁ ਦੁੱਧ ਬੋਲਾ?
ਇਹ ਦੂਜਾ। ਇਹਦੇ ਥੱਲੇ ਵੀ ਇੰਨਾ 15 ਕੁ ਹੋਊਗਾ ਕੱਚਾ ਦੁੱਧ।
ਠੀਕ ਆ, 15 ਹੋਊਗਾ, 14 ਮੰਨ ਕੇ ਹੀ ਆ ਜੇ ਯਾਰ।
ਹਾਂਜੀ ਹਾਂਜੀ ਹਾਂਜੀ, 14 ਮੰਨ ਕੇ।
ਸੱਜਣੋ, ਕੱਦ, ਵੇਲ, ਬਰੀਡ ਤੇ ਥਣ ਤੁਹਾਨੂੰ ਮੈਂ ਪਹਿਲਾਂ ਚੈੱਕ ਕਰਾਤਾ। ਜਾਤ ਕੁਆਲਿਟੀ, ਤੋਰਾ ਤਾਰਾ ਵਹਿੜ ਦਾ ਪੂਰਾ ਚੰਗਾ ਤੇ ਲੇਵਾ ਐ ਨਾ ਸ਼ਾਮ ਨੂੰ ਪੱਟਾਂ 'ਚ ਫਸ ਜਾਂਦੀ ਹੋਊਗੀ, ਕਿਉਂਕਿ ਦੁੱਧ
ਫਿਕਸ ਆਰਡਰ ਵਾਲੀਆਂ ਸਾਰੀਆਂ ਸੰਧੂ ਸਾਹਿਬ, ਇਹ ਨਹੀਂ ਕੋਈ ਲੱਤਾਂ 'ਚ ਵੱਜਦਾ ਕੋਈ।
ਹਾਂ ਫਿਕਸ ਆਰਡਰ ਦੀਆਂ ਕਮਾਲ ਆ ਇਹਨੂੰ ਵੀ।
ਹਾਂ,
ਤੇ ਬਾਕੀ ਇਹਦਾ ਥਣ ਬਾਹਲਾ ਤੇ ਚਵਾਈ ਦਾ ਬਾਲਟੀ ਕਹਿੰਦੀ ਹੋਣੀ ਰੱਖ ਲਾ ਤੇ ਚੱਕ ਲਾ ਹਨਾ।
ਬੜੀ ਬੜੀ ਹਾਂਜੀ ਹਾਂਜੀ, ਇਦਾਂ ਹੀ ਇਦਾਂ
ਵਾਕਿਆ ਹੀ, ਕਿਉਂਕਿ ਮੋਟੀ ਬਹੁਤ ਚਵਾਈ, ਜਿੰਨੀ ਜਾਨ ਨਾਲ ਥਣ ਨੱਪ ਲਿਆ ਤੇ ਉਨੀ ਧਾਰ ਮੋਟੀ
ਓਨੀ ਓਨੀ ਮੋਟੀ।
ਜਾਊਗੀ ਪਾਣੀ ਤੇ ਇਹ ਵੀ ਹੁਣ ਕੋਈ ਗੱਲ ਨਹੀਂ।
ਹਾਂ, ਇਹ ਵੀ
ਤੇ ਜੱਸ ਇਹਦਾ ਰੇਟ ਕੀ ਰੱਖਾਂਗੇ?
ਇਹਦਾ ਰੇਟ ਸੰਧੂ ਸਾਹਿਬ 65,000 ਦੀ ਦੇ ਦਾਂਗੇ, ਮੁੱਲ ਭਾਵੇਂ 75 ਕਰਾ ਲਓ, 70 ਕਰਾ ਲਓ, 65,000 ਦੀ ਵੱਛੀ ਦੇ ਦਾਂਗੇ ਥਣ ਦੀ।
65,000 ਦੀ। 65,000 ਦੀ ਵੀਰ ਹਰੀ ਕਹਿੰਦੇ, ਬਾਕੀ ਕਨੈਕਟ ਕਰ ਲਿਓ। ਇਸ ਵੇਲੇ 15 ਬੌਲਾ, ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਚੋਣ ਤਾਂ ਇਹੋ ਜਿਹਾ ਹੋਊਗਾ ਵੀ ਜੇਬ ਜਿਹਾ ਤੁਸੀਂ ਹੱਥ ਤੁਹਾਡੀ ਮੁੱਠੀ 'ਚ ਜਾਨ ਆ ਨਾ, ਤੇ ਉਦਾਂ ਦੀ ਧਾਰ ਕੱਢ ਸਕਦੇ ਆ।
ਇਹ ਆ ਉਹ ਜੀ ਚਵਾਈ ਹੈ
ਤੇ ਦੁੱਧ ਵੀ ਬਾਕੀ ਚੱਟਾ ਹਨਾ।
ਚੱਟਾ।
ਠੀਕ ਆ, ਇਹਨੂੰ ਪੀਣ ਦੀਏ ਪਾਣੀ ਫਿਰ ਆਪਾਂ ਸਾਈਡ ਤੇ ਰੱਸਾ ਉੱਤੇ।
ਹਾਂ, ਪੀ ਲੈ।
ਇਹ ਫਿਰ 65 ਦੀ।
ਹਾਂਜੀ, 65 ਦੀ ਦੇ।
ਤੇ ਜੱਸ ਇਹਦਾ ਕੀ ਲੇਖਾ ਜੋਖਾ ਹੈ ਗਊ ਦਾ?
ਇਹਨੂੰ ਵੀ 10 ਦਿਨ ਹੋ ਗਏ ਸੰਧੂ ਸਾਹਿਬ ਸੂਈ ਨੇ, ਇਹਦੇ ਮਗਰ ਵੱਛੀ ਜੋ।
ਇਹਦੇ ਮਗਰ ਵੱਛੀ ਆ, 10 ਦਿਨ ਦੀ ਸੂਈ ਆ।
ਹਾਂਜੀ
ਠੀਕ ਆ, ਇਹਦੇ ਕੋਲੇ
ਹਾਂ, ਇਹਦੇ ਥੱਲੇ 15 ਤੋਂ ਬਾਹਰ ਹੀ ਹੋਊ।
15 ਤੋਂ ਬਾਹਰ, 15 ਮੰਨ ਕੀ ਆ ਜੀ।
ਹਾਂਜੀ, 15 ਮੰਨ ਕੇ ਅੱਜ 16 ਹੋ ਜਾਏ, 17 ਹੋ ਜਾਏ।
ਠੀਕ ਆ।
ਹਾਂਜੀ, ਘੱਟ ਵਜਨ
ਬਾਕੀ ਕੱਦ ਵਜਨ ਹਨਾ, ਤੇ ਬਾਕੀ ਸੱਜਣੋ ਮਾੜਾ ਮਾੜਾ ਸਿੰਗ ਜ਼ਰੂਰ ਆ, ਤੇ ਬਾਕੀ ਜਾਤ ਕੁਆਲਿਟੀ ਫੁੱਲ ਆ ਵੈੜ ਤੇ, ਵੇਲ ਚੰਗੀ ਆ, ਕੱਦ ਚੰਗਾ, ਥਣ ਪਾਵਰ ਵਾਲਾ ਲੱਗਾ। ਤੇ
ਇਹ ਵੀ ਨਿੱਗਰ ਚੱਡੇ ਦੀ ਸੰਧੂ ਸਾਹਿਬ, ਵੇਖਣ ਨੂੰ ਨਹੀਂ ਲੱਗਦਾ ਇੰਨਾ ਦੁੱਧ ਹਾਂ,
ਠੀਕ ਆ, ਇਹ ਦੁੱਧ 20 ਭਰੀ ਜਾਊਗੀ ਬਾਈ ਹਨਾ, ਮੌਜ ਨਾਲ ਜੇ ਆਮ ਸੇਵਾ ਤੇ ਵੀ ਭਰੀ ਜਾਣਾ ਇਹਨੇ।
ਵਧੀਆ, 20 ਤੋਂ ਬਾਹਰ ਹੀ, 20 ਤੋਂ ਬਾਹਰ ਹੀ ਚੱਲੂ। ਹਾਂਜੀ, ਥਣ ਥੁਣ ਬੜਾ ਚੰਗਾ ਨਾ, ਭੂਰ ਛੱਟਾ ਨਹੀਂ ਹੈਗਾ।
ਹਾਂ, ਤੇ ਗਾੜੀ ਵੀ ਬੜੀ ਚੰਗੀ ਹੋਊਗੀ ਇਹਦੀ, ਗਾਂ ਨੂੰ ਲੇਵਾ ਬੜਾ ਸੋਹਣਾ ਹਨਾ।
ਹਾਂਜੀ, ਇਹਦੇ ਸਿੰਘ। ਹਾਂਜੀ ਹਾਂਜੀ, ਉਹਨਾਂ ਹੀ ਗਾਂਹ ਨੂੰ ਉਹਨਾਂ ਹੀ। ਹਾਂ
ਵਾਕਿਆ ਨਾੜਾਂ ਨੂੜਾਂ ਲੇਵੇ ਤੇ ਬੜੀਆਂ ਇਹਦੇ।
ਹਾਂਜੀ,
ਓਕੇ ਰਿਪੋਰਟ ਆ ਸੱਜਣੋ। ਕੱਦ ਵੀਰ ਦੇ ਤੋਂ ਅੰਦਾਜ਼ਾ ਲਾ ਲਿਓ, ਵੱਡੇ ਢਾਂਚੇ ਦੀ ਵੈੜ, ਮਗਰ ਵੱਛਾ ਇਹਦੇ ਮਗਰ, ਸੌਰੀ ਸੱਜਣੋ ਵੱਛੀ ਜੇ, ਜਿਹੜੀ 5 ਨੰਬਰ ਤੇ ਤੁਹਾਨੂੰ ਗਊ ਵਿਖਾਤੀ ਇਹਦੇ ਕੋਲੇ ਜਿਹੜੀ।
ਨਹੀਂ ਵੱਛੀ ਇਹਦੇ ਮਗਰ। ਇੱਕ ਇਹ ਜੋ ਵੱਛੀ ਛੱਡ ਦੇ ਜੋ ਮਗਰੋਂ।
ਠੀਕ ਆ,
ਹਾਂ, ਪਹਿਲੋਂ ਕੋਈ ਪਹਾੜਾ ਨਹੀਂ, ਕੁਛ ਨਹੀਂ, ਐਦਾਂ ਹੀ ਵੰਗਾ ਪਾ ਕੇ ਬਹਿ ਜਾਣਾ।
ਇਦਾਂ ਹੀ ਵੰਗਾ ਪਾ ਕੇ ਵੇਖੋ ਸੱਜਣੋ, ਲੇਵੇ ਤੇ ਨਾੜਾਂ ਨੂੜਾਂ, ਥਣਾਂ ਦਾ ਆਪਸੀ ਗੈਪ ਦੂਰੀ ਬੜੀ ਸੋਹਣੀ। ਚਵਾਈ ਇਹਦੀ ਵੀ ਬੰਬਲਾ ਹੀ ਹੈ ਨਾ?
ਹਾਂਜੀ ਹਾਂਜੀ, ਪੂਰੀ ਪੂਰੀ, ਇਹਨੂੰ ਪੂਰੀ ਛੱਟਾ ਨਹੀਂ ਹੈਗਾ ਇਹਦਾ ਜੀ।
ਪੂਰੀ ਟੌਪ ਦੀ। ਠੀਕ, ਇਹਦਾ ਰੇਟ ਫਿਰ ਵੀਰੇ?
ਇਹ ਵੀ ਸੰਧੂ ਸਾਹਿਬ ਮੁੱਲ ਭਾਵੇਂ 70 ਕਰ ਲਈ, 65 ਦੀ ਦੇ ਦਾਂਗੇ ਜੀ।
ਇਹ ਵੀ 65,000 ਦੀ ਦੇ ਦਿਆਂਗੇ।
ਹਾਂ, 2000 ਛੱਡ ਦਾਂ, 63,000 ਦੀ ਦੇ ਦਾਂਗੇ। ਹਾਂਜੀ, 63 ਦੀ।
63,000 ਦੀ ਦੇ ਦਾਂਗੇ। ਬਾਕੀ ਜਿਹੜਾ ਫੋਨ ਲਾਊਗਾ ਹਨਾ, ਜਿੱਥੇ ਸੌਦਾ ਬਣ ਗਿਆ।
ਹਾਂਜੀ ਹਾਂਜੀ।
ਸੱਜਣੋ, ਇਹ ਤੁਹਾਨੂੰ ਚੰਬਲ ਨਗਰ ਦੇ ਵਿੱਚੋਂ ਜੱਸ ਦੇ ਘਰੋਂ ਪੰਜ ਵਹਿੜਾਂ ਸੂਈਆਂ ਸਵਾਈਆਂ ਗਾਵਾਂ ਵਹਿੜਾਂ ਵਿਖਾਤੀਆਂ। ਤੇ ਜਿਹੜਾ ਵੀ ਜਿਵੇਂ ਪਹਿਲਾਂ ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ ਵੀ ਜਿਹੜਾ ਪਸ਼ੂ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਤੇ ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।